ਦੀ ਐਗਜ਼ੀਬਿਸ਼ਨ ਚੱਲ ਰਹੀ ਹੈ, ਜਿਸ ਦਾ ਅੱਜ ਦੂਸਰਾ ਦਿਨ ਹੈ ਤੇ ਹੁਣ ਪਹੁੰਚੇ ਆ ਨੈਕਸਟ ਸਟਾਲ ਤੇ। ਬ੍ਰਾਂਡ ਨੇਮ ਹੈਗਾ ਆਲ। ਗੱਲਬਾਤ ਕਰਾਂਗੇ ਐਗਜ਼ੀਬਿਸ਼ਨ ਦੇ ਵਿੱਚ Allrugged ਬ੍ਰਾਂਡ ਦੇ ਜਿਹੜੇ ਡੀਲ ਕਰਦੇ ਨੇ, ਜਿਹੜੇ ਉਹਨਾਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ।
ਜਿੰਨਾ ਵੱਧ ਲਾ ਲਓ, ਉਧਾਰ ਲਾ ਲਓ।
ਸਰ, ਕੀ ਨਾਮ ਹੈ ਤੁਹਾਡਾ ਔਰ ਕਿਸ ਤਰੀਕੇ ਦਾ ਤੁਹਾਡਾ ਜਿਹੜਾ ਬ੍ਰਾਂਡ ਹੈ?
ਮਨੂ ਨਾਲ। ਸਾਡਾ sir semi fancy, fancy type ਦੇ ਗਾਰਮੈਂਟ ਬਣਾਉਂਦੇ ਹਾਂ ਐਂਡ ਸਾਡਾ ਸਾਡਾ ਬੇਸ ਜਿਹੜਾ ਹੈ ਪੱਚੀ ਇਅਰਸ ਤੋਂ ਲੈ ਕੇ ਪੱਚੀ ਤੱਕ ਦੇ ਏਜ ਗਰੁੱਪ।
ਬ੍ਰਾਂਡ ਨੂੰ ਕੀ ਪ੍ਰੋਨਾਂਸ ਕਰਦੇ?
ਆਲ ਰਗਡ।
ਆਲ ਰਗੜ।
ਹਾਂਜੀ ਹਾਂਜੀ।
ਮੈਨੂੰ ਲੱਗਿਆ ਪੰਜਾਬੀ ਵਾਂਗੂ ਆਪ ਕਰਦੇ ਆਲ ਰਗੜ, ਮੈਂ ਕਿਹਾ ਚੰਗਾ ਰਗੜ ਦੇ।
ਨਹੀਂ ਨਹੀਂ, ਆਲ ਰਗਡ ਸਪਾਈਡਰ ਸਾਲ ਹੋ ਗਏ ਇਸ ਬ੍ਰਾਂਡ ਨੂੰ ਕੈਰੀ ਕਰ।
ਖਾਸ ਤੌਰ ਤੇ ਤੁਸੀਂ ਯੰਗਸਟਰ ਦੀ ਡਿਮਾਂਡ ਨੂੰ ਪੂਰਾ ਕਰਦੇ ਹੋ?
ਹਾਂ, ਯੰਗਸਟਰਸ ਨੂੰ, ਯੰਗਸਟਰ ਟਿਲ ਪੈਂਤੀ ਤੱਕ, ਪੈਂਤੀ ਇਅਰਸ ਤੱਕ ਅਸੀਂ ਕਰਦੇ ਹਾਂ, ਡੀਲ ਕਰਦੇ ਹਾਂ।
ਪੈਂਤੀ। ਔਰ ਕਿਹੜੀ ਕਿਹੜੀ ਆਈਟਮਸ ਹੈ ਜੋ ਤੁਸੀਂ ਮੈਨੂਫੈਕਚਰਿੰਗ ਕਰਦੇ ਹੋ?
ਸਾਰਾ ਕੁਝ ਹੀ ਬਣਾਉਂਦੇ ਹਾਂ ਜੀ ਅਸੀਂ। ਸਾਡਾ ਪੋਲੋਜ਼ ਵੀ ਹੈ, ਕਰਿਊਨੈਕ ਵੀ ਹੈ ਐਂਡ ਟਰੈਕ ਪੈਂਟਸ ਵੀ ਹੈ, ਸਾਰਾ ਕੁਝ ਹੀ ਬਣਾਉਂਦੇ ਹਾਂ ਅਸੀਂ। ਹਾਂਜੀ,
ਤੇ ਗੱਲ ਕੀਤੀ ਜਾਵੇ ਕਿਸ ਤਰੀਕੇ ਦਾ ਫੈਬਰਿਕ ਹੈ ਉਹ ਜੋ ਤੁਸੀਂ ਇਸਤੇਮਾਲ ਦੇ ਵਿੱਚ ਲੈਂਦੇ ਹੋ ਜ਼ਿਆਦਾ?
ਸਾਰਾ ਜੀ ਸਾਰਾ ਵਰਲਡ, ਚਾਈਨਾ, ਇੰਡੀਆ, ਸਭ ਤਰ੍ਹਾਂ ਦਾ ਫੈਬਰਿਕ ਅਸੀਂ ਚਾਹੇ ਸਭ ਯੂਜ਼ ਕਰਦੇ ਹਾਂ।
ਹੂੰ
ਸਾਰੇ lycra base, non lycra base ਸਭ ਹੈ। ਇਨ ਇਨ ਹਾਊਸ ਵੀ ਸਾਡੇ ਫੈਬਰਿਕ ਬਣਦਾ, ਸਭ ਤਰ੍ਹਾਂ ਦੇ ਫੈਬਰਿਕ ਯੂਜ਼ ਕਰ।
ਔਰ ਜਿਵੇਂ L R G M A the exhibition ਹੈ, ਪਲੇਟਫਾਰਮ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸੈਕਿੰਡ ਡੇ ਹੈ ਔਰ ਰਿਸਪੌਂਸ ਕਿਸ ਤਰੀਕੇ ਦਾ?
ਬਹੁਤ ਅੱਛਾ ਪਲੇਟਫਾਰਮ ਹੈ ਜੀ, ਬਹੁਤ ਅੱਛਾ ਪਲੇਟਫਾਰਮ ਹੈ। ਖਾਸ ਕਰ ਜਿਹੜੇ ਨਵੇਂ ਪਲੇਅਰਸ ਹੈ, ਜਿਹੜੇ ਜਿਨ੍ਹਾਂ ਦਾ ਮਾਰਕੀਟ ਪ੍ਰੈਜ਼ੈਂਸ ਬਹੁਤ ਘੱਟ ਹੈ, ਉਹਨਾਂ ਵਾਸਤੇ ਤਾਂ ਬਹੁਤ ਅੱਛੀ ਹੈ ਇੱਕ ਪਲੇਟਫਾਰਮ ਹੈ ਤੇ ਮਾਰਕੀਟਿੰਗ ਦਾ ਅੱਛਾ ਉਹਨਾਂ ਨੂੰ ਇੱਕ ਇਨੀਸ਼ੀਏਟਿਵ ਮਿਲਦਾ।
ਤੇ ਕਿੱਥੋਂ ਕਿੱਥੋਂ ਵਿਜ਼ਟਰ ਤੁਹਾਡੇ ਤੱਕ ਪਹੁੰਚ ਕਰ ਰਹੇ ਨੇ?
ਆਲ ਇੰਡੀਆ ਆਉਂਦਾ ਜੀ, ਆਲ ਇੰਡੀਆ ਆਉਂਦਾ, ਹਾਂਜੀ, ਪੈਨ ਇੰਡੀਆ।
ਕਿਹੜੀ ਖਾਸ ਡਿਮਾਂਡ ਹੈ ਜੋ ਹਰ ਸਾਲ ਰਹਿੰਦੀ ਹੈ ਔਰ ਤੁਸੀਂ ਬਣਾਉਂਦੇ ਹੋ?
ਥੋੜ੍ਹਾ ਲੁਧਿਆਣਾ ਦਾ ਪੋਲੋਸ ਦੀ ਡਿਮਾਂਡ ਜ਼ਿਆਦਾ ਰਹਿੰਦੀ ਹੈ ਜੀ, ਕਿਉਂਕਿ ਕਰਿਊਨੈਕ ਥੋੜ੍ਹਾ ਤਿਰਪੁਰ ਸਾਈਡ ਜ਼ਿਆਦਾ ਬਣਦਾ ਤੇ ਪੋਲੋਸ ਦੀ ਡਿਮਾਂਡ ਜ਼ਿਆਦਾ ਰਹਿੰਦੀ ਹੈ ਤੇ ਪੋਲੋਸ 'ਤੇ ਹੀ ਸਾਡਾ ਫੋਕਸ ਜ਼ਿਆਦਾ ਰਹਿੰਦਾ।
ਹੂੰ
ਹਾਂਜੀ।
ਸੋ ਜਿਹੜੇ ਇੱਥੇ ਖਰੀਦੋ ਫਰੋਖਤ ਕਰਨ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰੀਕੇ ਦੇ ਨਾਲ L R G M ਦਾ ਜਿਹੜਾ ਪਲੇਟਫਾਰਮ ਹੈ ਉਹਦਾ ਲਾਹਾ ਲੈ ਰਹੇ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
सोनू टी शर्ट्स में सबसे अच्छी रेंज है भैया, मेंस टी शर्ट में, जो मैं काफ़ी टाइम से भैया का माल सेल कर रहा हूँ और नो डाउट हर ईयर हम इनका माल बेचते हैं और बहुत अच्छा सेल होता है भैया।
ਹੂੰ ठीक है। तो आप कहाँ से मतलब डील कर रहे हो, कहाँ से?
आगरा, आगरा यूपी।
आगरा से। स्पेशली आगरा से आपको खींच लाते हैं ये?
हाँ जी, बिल्कुल बिल्कुल।
कब से जुड़े हुए?
मैं मेरे ख्याल से आठ या दस साल समथिंग, बिल्कुल रेगुलर।
आठ दस साल। तो क्या खासियत है, कौन सी आपको जो अट्रैक्शन का केंद्र मान सकते हैं भी, क्या चीज़ है जो आपको लगता है कि यार लुधियाना में जाकर या एग्जीबिशन में जाकर मैं खुद देखूंगा?
अगर टी शर्ट्स में देखा जाए, अगर Allrugged नहीं बेचा तो समझो कुछ नहीं बेचा। सबसे बेस्ट टी शर्ट जो इस समय यूथ की सबसे फर्स्ट चॉइस है।
अच्छा, आगरा में भी इतनी डिमांड है इसकी?
हाँ बिल्कुल सर, बिल्कुल डिमांड है। मेरे ख्याल से आगरा नहीं, ऑल ओवर इंडिया की डिमांड है।
और जो अगर देखा जाए ये प्लेटफॉर्म है, जैसे एग्जीबिशन लगी हुई है, तो इस प्लेटफॉर्म को कैसे किस तरह से देखते हैं आप?
नहीं, हमारे लिए तो बहुत अच्छा बेनिफिट है। हम तो चाहते हैं हर साल एग्जीबिशन होना ही चाहिए, चाहे समर हो चाहे विंटर का हो, क्योंकि हमारे लिए टाइम की बहुत बचत है।
हम्म।
एक ही समय में हम एक या दो दिन में सारे ब्रांड्स को हम रीड कर सकते हैं, देख सकते हैं किसने क्या बनाया है।
और आने वाले समय में जैसे एरोप्लेन या एयरपोर्ट भी सुविधा शुरू हो रही है, उसको लेकर क्या सोचते हैं उद्योग को किस तरीके से फ़ायदा होगा?
नहीं, बिल्कुल फ़ायदा होगा सर, उसमें हमारी टाइम की बचत होगी। हम लोग सेम डे में विजिट करके, लुधियाना विजिट करके अपना रिटर्न आगरा पहुंच सकते हैं।
काफ़ी व्यापारी होते हैं जो मतलब कई चीज़ें देखते हैं कि मौसम कैसा है या हम ट्रैवल करने की स्थिति में है या नहीं है। अब तो एयरपोर्ट खुल जाएगा तो उससे भी
बिल्कुल, तो उससे बहुत बेनिफिट होगा सर।
Thank ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਅ, ਜਿਹੜੇ ਬਾਇਰਸ ਨੇ, ਜਿਹੜੇ ਖਰੀਦੋ ਫਰੋਖਤ ਕਰਨ ਪਹੁੰਚੇ ਹੋਏ ਨੇ, ਉਹਨਾਂ ਦਾ ਰਿਸਪੌਂਸ ਹੈਗਾ ਆ ਤੇ ਕਹਿ ਰਹੇ ਨੇ ਅਸੀਂ ਲੰਬੇ ਸਮੇਂ ਤੋਂ ਇਸ ਬ੍ਰਾਂਡ ਦੇ ਨਾਲ ਜੁੜੇ ਹੋਏ ਆ।
ठीक, thank.
ਤੇ ਇਹ ਹੋਰ ਵੀ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਨਹੀਂ, ਅ, ਖਾਸ ਡਿਮਾਂਡ ਸਰ, ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡਾ ਬ੍ਰਾਂਡ ਹੈ ਆਲ ਰਗਡ ਬਾਰੇ?
ਸਰ, ਕੁਛ ਨਹੀਂ ਸਰ, ਫੈਸ਼ਨ ਟੀਜ਼ ਬਣਾਉਂਦੇ ਹਾਂ ਅਸੀਂ। ਅਪ ਟ੍ਰੈਂਡ ਫੈਸ਼ਨ ਦੇ ਨਾਲ ਮੀਟਅਪ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਸੀਂ। ਜੋ ਗਲੋਬਲ ਫੈਸ਼ਨ ਚੱਲ ਰਿਹਾ ਹੁੰਦਾ, ਅਸੀਂ ਉਹਨੂੰ ਜਲਦੀ ਤੋਂ ਜਲਦੀ ਇੱਥੇ ਇੰਡੀਆ ਦੇ ਵਿੱਚ, ਕਿਆ ਬੋਲਦੇ, ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜਾਂ ਜਿਵੇਂ ਯੰਗਸਟਰ ਦੀ ਨਬਜ ਫੜ ਲਈ ਤੁਸੀਂ, ਹੁਣ ਯੰਗਸਟਰ ਨੂੰ ਲੈ ਕੇ ਖਾਸ ਤਿਆਰੀ ਹੁੰਦੀ ਹੈ,
ਯੰਗਸਟਰ ਸਰ ਹਮੇਸ਼ਾ ਅੱਗੇ ਅੱਗੇ ਚੱਲਦਾ ਰਹਿੰਦਾ, ਅਸੀਂ ਇੱਕ ਸਟੈਪ ਉਹਦੇ ਨਾਲ ਨਾਲ ਹੀ ਚੱਲਣਾ ਟਰਾਈ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ।
ਹਰ ਸਾਲ 'ਚ ਬਦਲਾਵ ਦੇਖ ਰਹੇ ਹੋ?
ਹੰਡਰਡ ਪਰਸੈਂਟ ਹੁੰਦਾ ਸਰ, ਹੰਡਰਡ ਪਰਸੈਂਟ। ਹਰ ਸਾਲ ਦੇ ਵਿੱਚ ਕੁਛ ਨਾ ਕੁਛ ਨਵਾਂ ਟ੍ਰੈਂਡ ਆਉਂਦਾ ਰਹਿੰਦਾ ਹੈ ਅਤੇ ਸਾਨੂੰ ਕੈਚ ਕਰਨਾ ਪੈਂਦਾ ਜੇ ਅਸੀਂ ਮਾਰਕੀਟ ਦੇ ਲੀਡਰ ਰਹਿਣਾ ਤਾਂ।
ਹੁਣ ਕੀ ਲੱਗਦਾ ਹੈ ਵੀ ਇਹ ਸਮਰ ਦੇ ਵਿੱਚ ਕਿਹੜਾ ਤੁਹਾਡੀ ਆਈਟਮ ਹੈ ਜਾਂ ਕਿਹੜਾ ਬ੍ਰਾਂਡ ਹੈ ਉਹ ਟੌਪ ਦੇ ਉੱਪਰ ਰਹਿਣ ਵਾਲਾ ਹੈ?
ਕਿਹੜਾ ਬ੍ਰਾਂਡ ਟੌਪ ਦੇ ਉੱਪਰ ਰਹਿਣ, ਸਾਰੇ ਟੌਪ ਦੇ ਬ੍ਰਾਂਡ ਹੈ ਸਰ, ਇੱਥੇ ਕੋਈ ਐਸੀ ਤਾਂ ਕੋਈ ਗੱਲ ਹੈ ਨਹੀਂ ਗੀ।
ਨਹੀਂ ਨਹੀਂ, ਮਤਲਬ ਤੁਹਾਡੀ ਬ੍ਰਾਂਡ ਦੀ ਆਈਟਮ ਜਿਹਦੀ ਜ਼ਿਆਦਾ ਡਿਮਾਂਡ ਯੰਗਸਟਰ ਨੂੰ ਮਤਲਬ ਪਸੰਦ ਆਉਂਦੀ ਹੋਵੇ, ਚਾਹੇ ਕਲਰ ਕੰਬੀਨੇਸ਼ਨ ਹੋਵੇ,
ਸਰ ਹਾਂ, ਥੋੜ੍ਹਾ ਇੰਪੋਰਟਡ ਇੰਪੋਰਟਡ ਕਾਲਰਸ ਆ ਅਤੇ ਇੰਪੋਰਟਡ ਫੈਬਰਿਕਸ ਦੇ ਵਿੱਚ ਕੁਛ ਆਲ ਓਵਰ ਪ੍ਰਿੰਟਸ ਦਾ, ਇੰਪੋਰਟਡ ਕਾਲਰਸ ਦਾ ਟਰੈਂਡ ਬਹੁਤ ਜ਼ਿਆਦਾ ਇਸ ਵਕਤ। ਉਹ ਜਿਹੜਾ ਬੰਦਾ ਜ਼ਿਆਦਾ ਬਣਾਊਗਾ ਉਹ ਉਹਨੂੰ।
ਤੇ ਵਿਜ਼ਟਰ ਕਿੱਥੋਂ ਕਿੱਥੋਂ ਪਹੁੰਚ ਰਹੇ ਨੇ ਤੁਹਾਡੇ ਤੱਕ?
ਸਰ, ਸਾਰੇ ਪਹੁੰਚ ਰਹੇ ਸਰ, ਆਗਰੇ ਤੋਂ ਬੈਠੇ ਆ, ਹਿਮਾਚਲ ਤੋਂ ਆਏ ਹੋਏ ਆ ਕਈ ਬੰਦੇ, ਗੁਜਰਾਤ ਤੋਂ ਆਏ ਆ, ਮਹਾਰਾਸ਼ਟਰ ਤੋਂ ਆਏ, ਹਰ ਹਰ ਪਾਰਟਸ ਤੋਂ ਆਏ ਆ, ਸਾਊਥ ਤੋਂ ਆਏ ਆ।
ਹੂੰ L R G M A ਦੇ ਪਲੇਟਫਾਰਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਇੱਕੋ ਛੱਤ ਦੇ ਨੀਚੇ ਸਾਰੇ ਇਕੱਠੇ ਹੋ ਗਏ?
ਬਹੁਤ ਅੱਛਾ ਪਲੈਟਫਾਰਮ ਹੈ, ਬਹੁਤ ਅੱਛਾ ਪਲੈਟਫਾਰਮ ਹੈ ਸਰ, ਬਹੁਤ ਅੱਛਾ ਪਲੈਟਫਾਰਮ ਹੈ। ਸਾਰੇ ਦੇ ਸਾਰੇ ਇੱਕ ਯੂਨੀਵਰਸਲ ਪਲੈਟਫਾਰਮ ਮਿਲਦਾ ਸਭ ਨੂੰ, ਕਾਮਨ ਪਲੈਟਫਾਰਮ ਦੇ ਵਿੱਚ ਸਾਰੇ ਦੇ ਸਾਰੇ ਕਸਟਮਰਸ ਦੇ ਨਾਲ ਇੰਟਰੈਕਟ ਕਰਨ ਦਾ ਉਹ ਮਿਲਦਾ ਸਾਨੂੰ ਚਾਂਸ ਮਿਲਦਾ ਅਤੇ ਆਈਡੀਆ ਲੱਗਦਾ ਕਿ ਕੀ ਅੱਗੇ ਚੇਂਜਸ ਕਰਨੇ ਹੈ, ਕਿੱਦਾਂ ਅੱਗੇ ਆਪਣੇ ਆਪ ਨੂੰ ਪ੍ਰੈਜੈਂਟ ਕਰਨਾ ਹੈ, ਕਿੱਦਾਂ ਕੁਛ ਕਰਨਾ, ਤਾਂ ਉਹ ਸਾਨੂੰ ਸਭ ਨੂੰ ਆਈਡੀਆ ਮਿਲਦਾ।
Thank you. ਸੋ ਇਹ ਉਹ ਬ੍ਰਾਂਡ ਹੈ ਜਿਸ ਦੇ ਬਾਰੇ ਅੱਜ ਅਸੀਂ ਹੁਣ ਗੱਲ ਕੀਤੀ ਹੈ ਆਲ ਰਗਡ ਬਾਰੇ। ਸੋ ਹੋਰ ਵੀ ਜਿਹੜੇ ਸਟਾਲਸ ਨੇ, ਤੁਹਾਨੂੰ ਉਹਦੇ ਉੱਪਰ ਲੈ ਕੇ ਚੱਲਾਂਗੇ। ਜੁੜੇ ਰਹੋ Jan Hetaishi ਦੇ ਨਾਲ।